ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਬਾਈ ਜਰਸੀ, ਤਾਜੀ ਸੂਈ ਵੈੜ, ਬੱਚਾ ਆ ਗਿਆ ਮਗਰ ਵੱਸੀ, ਤੇ ਤਿੰਨ ਆ ਗਈਆਂ ਬਾਈ ਕੋਲੇ ਬਾਈ ਝੋਟੀਆਂ, ਇੱਕ ਤਾਜੀ ਆ ਤੇ ਦੋ ਗੱਭਣਾਂ ਨੇ ਥੋੜੇ ਥੋੜੇ ਦਿਨਾਂ ਦੀਆਂ, ਉਹ ਵੀ ਐ ਮੰਨ ਲਓ ਵੀ ਕੱਚੀਆਂ ਨੇ। ਤੇ ਇੱਕ ਆ ਗਈ ਤੁਹਾਨੂੰ ਜਿਹੜੀ ਲਾਸਟ ਤੇ ਦਿਖਾ ਦਿਆਂਗੇ ਬਈ ਟੌਪ ਕੁਆਲਿਟੀ ਦੀ ਕੱਟੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਹੋਰ ਠੀਕ ਹੋ ਜੀ?
ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਅਸ਼ੋਕ ਕੁਮਾਰ,
ਹੂੰ, ਪਿੰਡ ਜੀ?
ਪਿੰਡ ਭਦੌੜ,
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਹਨਾ?
ਤਹਿਸੀਲ ਤਪਾ।
ਤੇ ਨੇੜੇ ਦੇ ਪਿੰਡ ਆਪਾਂ ਨੂੰ ਜੀ?
ਨੇੜੇ ਦੇ ਪਿੰਡ ਛੰਨਾ।
ਹੂੰ, ਜੇ ਇਧਰੋਂ ਆਵਾਂਗੇ ਤਾਂ ਜੰਗੀਆਣਾ ਹੋ ਗਿਆ, ਹਨਾ?
ਹਾਂ ਬਸ। ਹਾਂ,
ਇਹ ਪਿੰਡ ਨੇੜੇ ਰਹਿੰਦੇ, ਸਲਾਬਤਪੁਰਾ ਵੀ ਬਾਈ ਨੂੰ ਨੇੜੇ ਰਹਿੰਦਾ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਸਤੱਤਰ ਪੰਜ ਸੌ ਚੁਰੰਜਾ ਪੈਂਹਠ ਅੱਠ ਸੌ ਬਾਹਠ।
ਹੂੰ ਇੱਕ ਵਾਰੀ ਹੋਰ ਬੋਲ ਦਿਓ।
ਸਤੱਤਰ ਪੰਜ ਸੌ ਪੈਂਹਠ ਸਤੱਤਰ ਪੰਜ ਸੌ ਚੁਰੰਜਾ
ਤਿਹੱਤਰ
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਪੈਂਹਠ ਅੱਠ ਸੌ ਬਾਹਠ।
ਪਹਿਲੇ ਨੰਬਰ ਵਾਲੀ ਜਰਸੀ ਤੋਂ ਸ਼ੁਰੂ ਕਰ ਦਈਏ ਜੀ।
ਹਾਂ, ਜਰਸੀ ਤੋਂ।
ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਵੀਰ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਦੋ ਦਿਨ ਸੂਈ ਨੂੰ ਹੋ ਗਏ।
ਦੋ ਦਿਨ ਹੋ ਗਏ ਸੂਈ ਨੂੰ, ਬੱਚਾ ਵੱਸੀ ਆ ਗਈ ਜੀ, ਹਨਾ?
ਬੱਚੀ ਆ ਮਗਰ, ਦੇਖ ਲਓ।
ਵੱਸੀ ਬੜੀ ਚੰਗੀ ਦੇ ਗਈ, ਹੂੰ, ਬੱਚਾ ਬਾਈ ਮਗਰ ਵੱਸੀ ਆ, ਵੱਸੀ ਬਹੁਤ ਕੁਆਲਿਟੀ ਦਿੱਤੀ ਹੈ ਕਰਮ ਵਾਲੀ ਨੇ। ਤੇ ਕਿੰਨਾ ਕੁ ਬੋਲਾ ਹੁਣ ਇਸ ਟਾਈਮ ਤਿਆਰ ਹੋਊਗਾ ਜੀ?
ਵੀਰੇ ਨੌ ਦਸ ਕਿਲੋ ਵਾਲਾ ਤਿਆਰ ਆ ਹੁਣ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਜੀ?
ਹਾਂ, ਪੰਦਰਾਂ ਕਿਲੋ ਦੁੱਧ ਦੇ ਦੂ।
ਊਂ ਸਾਊ ਸੀਲ ਆ?
ਹਾਂ, ਉਹ ਦਿਖਾ ਦੇ ਧਾਰਾਂ ਮਰਾ ਕੇ।
ਠੀਕ ਹੈ, ਮਤਲਬ ਕਿ ਕੋਈ ਚੱਕਰ ਹੀ ਨਹੀਂ ਹੈ।
ਹਾਂ ਹਾਂ,
ਹੂੰ, ਠੰਡੀ ਠੰਡੀ ਬਾਈ ਦੇਖ ਸਕਦੇ ਹੋ, ਕੋਈ ਦਿੱਕਤ ਹੀ ਹੈ ਨਹੀਂ, ਜਿਵੇਂ ਮਰਜ਼ੀ ਹੋ ਕਰੀ ਚਲੋ ਬਾਈ।
ਹਾਂ,
ਤਾਂ ਧਾਰਾਂ ਬਾਈ ਮਾਰੋਗੇ?
ਮਾਰ ਦੇ।
ਮਾਰ ਦਿਓ, ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਛੱਡ ਲਓ, ਨਾ ਛੱਡ ਲਓ, ਕੁਛ ਨਹੀਂ, ਕੋਈ ਚੱਕਰ ਨਹੀਂ।
ਕਿਆ ਬਾਤ ਆ ਬਾਈ, ਠੰਡੀ ਠੰਡੀ ਦੇਖੋ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ। ਐਂ ਬਹਿ ਗਏ ਬਾਈ, ਇਹ ਨਹੀਂ ਹੈਗਾ ਵੀ ਇੱਧਰ ਹੋ ਗਈ ਜਾਂ ਉੱਧਰ ਹੋ ਗਈ, ਮੌਜ ਨਾਲ ਖੜੀ ਆ। ਤੇ ਕਿੰਨਾ ਕਿਸੇ ਨੂੰ ਉਮੀਦ ਆ ਦੁੱਧ ਦੇ ਦੂਗਾ?
ਪੰਦਰਾਂ ਕਿਲੋ ਦੁੱਧ ਦੇ ਦੂ ਬਾਈ ਯਾਰ।
ਬਾਕੀ ਪੂਛ ਚੱਕ ਕੇ ਖੜਦੀ ਆ ਹਨਾ, ਬਾਹਲੀ ਨਹੀਂ ਆਇਆ, ਠੰਡੀ ਹੈਗੀ।
ਠੰਡੀ ਹੈ।
ਹੂੰ, ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰਵਾ ਨਾਲ ਚੈੱਕ ਕਰ ਸਕਦਾ, ਅੱਡਰ ਬਹੁਤ ਕਮਾਲ ਦਾ ਐਨ।
ਬਾਕੀ ਖਾਲੀ ਕਰੀ ਵੀ ਆ, ਕੋਈ ਐ ਨਹੀਂ ਵੀ ਆਪਣੀ ਛੱਡੀਆਂ ਵੇ ਨੇ ਇਹ।
ਠੀਕ ਹੈ ਜੀ।
ਹਾਂ
ਬਾਕੀ ਆਪਾਂ ਸਮਾਂ ਵੀ ਤੁਹਾਨੂੰ ਦੱਸ ਹੀ ਦਿੰਨੇ ਆ ਵੀ ਕਿੰਨੇ ਕੁ ਵਜੇ ਦਾ ਸਮਾਂ ਹੁੰਦਾ, ਵੀ ਸ਼ਾਮ ਨੂੰ ਕਿਵੇਂ ਤਿਆਰ ਹੋਣਾ। ਗਿਆਰਾਂ ਵੱਜ ਕੇ ਛਿਆਲੀ ਮਿੰਟਾਂ ਦਾ ਸਮਾਂ ਹੁੰਦਾ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ।
ਹਾਂ,
ਖੋਲ ਦਿਓ ਬਾਈ, ਤੋਰ ਦਿਓ। ਬੱਚਾ ਇਹਦੇ ਮਗਰ ਵੱਛੀ ਹੈਗੀ, ਬੱਚਾ ਵੀ ਐ ਮੰਨ ਲਓ ਵੀ ਸਾਲ ਡੂਢ ਸਾਲ ਤੱਕ ਨਾਲ ਹੀ ਤਿਆਰ ਹੋ ਜਾਣਾ। ਚੰਗੀ ਜਰਸੀ ਹੈਗੀ ਬਾਈ।
ਕਿਉਂਕਿ ਜੇ ਗੱਲ ਕਰੀਏ ਨਾ ਤਾਂ ਕੱਦ ਦੀ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਦਰਮਿਆਨਾ ਇਹਦਾ ਕੱਦ ਕਾਠ ਆ। ਬਰੀਡ ਇਹਦੀ ਚੈੱਕ ਕਰ ਸਕਦੇ ਹੋ, ਫੁੱਲ ਬਰੀਡ ਆ। ਤੇ ਮੁੱਲ ਇਹਦਾ ਫਿਰ ਕੀ ਰਹੂਗਾ ਜੀ ਲੈਣ ਦੇਣ?
ਬਹੱਤਰ ਹਜ਼ਾਰ ਰੁਪਇਆ ਮੁੱਲ ਆ, ਬਸ ਛੋੜ ਹੀ ਹੋਊਗੀ ਤੇ ਘੱਟ ਵੱਧ ਨਹੀਂ ਹੋਣਾ।
ਹੂੰ ਠੀਕ ਹੈ। ਬਾਈ ਕਹਿੰਦੇ ਬਾਈ ਮੁੱਲ ਪਹਿਲੇ ਹੀ ਖਿੱਚ ਕੇ ਕਰਨੇ ਜਿੰਨੇ ਕਰਨੇ ਹਨਾ ਜੀ।
ਬਸ ਮੁੱਲ ਕਰਨੀ ਉਹਨੇ ਜਿੰਨੇ ਲੈਣੇ ਆ।
ਹੂੰ ਬਾਈ ਕਹਿੰਦੇ ਜਿੰਨੇ ਲੈਣੇ ਆ ਉਨੇ ਹੀ ਮੁੱਲ ਕਰਨੇ, ਕੋਈ ਮੁੱਲ ਨਹੀਂ ਬਾਹਲਾ ਕਰਨਾ। ਤੇ ਬੱਚਾ ਜਾਂ ਬੈੜ ਤੁਹਾਡੀ ਮੰਨ ਕੇ ਚੱਲੋ ਵੀ ਜਿਹੜੀ ਕੁਆਲਿਟੀ ਇਹਦੀ ਤੁਹਾਡੇ ਸਾਹਮਣੇ ਬਹੁਤ ਚੰਗੀ ਵਸੀ ਆ ਕਿ ਨਹੀਂ ਜੀ?
ਠੀਕ,
ਬਾਕੀ ਬਰੀਕੀ ਜਾਂ ਫੁੱਲ ਜਿੰਨੀ ਹੈਗੀ ਹੈਗੀ।
ਪੂਰੀ ਉਹ ਸਾਫ ਸੁਥਰੀ ਹੈ।
ਸਹੀ ਹੈ ਜੀ, ਸਾਫ ਸੁਥਰੀ ਹੈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਹੈਗੀ। ਤੇ ਦੋ ਨੰਬਰ ਤੇ ਜੀ?
ਦੋ ਨੰਬਰ ਤੇ ਕੱਟੀ ਹੈ ਪਲੂਣ, ਦੰਦ ਚ- ਦੰਦੀ ਚੌਗੀ ਹੈ।
ਠੀਕ ਹੈ ਜੀ, ਦੰਦੋਂ ਚਾਰ ਦੰਦ ਆ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਇਹ ਵੀਰੇ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ,
ਕਿੰਨਾ ਕੁ ਦੁੱਧ ਪਾ ਦੂ?
ਦੋ ਦਸ ਕਿਲੋ ਦੇ ਦੂ।
ਠੀਕ ਹੈ।
ਹਾਂ, ਠੰਡੀ ਹੈ।
ਊਂ ਠੰਡੀ ਹੈ ਪੂਰੀ? ਠੀਕ ਹੈ, ਠੰਡੀ ਠੰਡੀ ਬਾਈ ਕਹਿੰਦੇ ਪੂਰੀ ਆ, ਦੰਦੋਂ ਆ ਗਈ ਚਾਰ ਦੰਦ। ਸਿੰਗ ਬਹੁਤ ਚੰਗਾ ਜੀ ਹਨਾ, ਨਾਲੋਂ ਸਿੰਗ ਮੋੜਿਆ ਵਾ, ਗੋਲ ਸਿੰਗ ਆ, ਰਿੰਗ ਸਿੰਗ ਕਹਿ ਸਕਦੇ ਆ ਬਾਈ।
ਸਿੰਘ ਸੋਹਣਾ।
ਤੇ ਝੋਲੀ ਝਾਲੀ ਆਪਾਂ ਤੁਹਾਨੂੰ ਚੈੱਕ ਕਰਵਾ ਦਿਆਂਗੇ। ਬਾਕੀ ਦੋ ਤੋਂ ਚਾਰ ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਤੇ ਹਵਾਨਾ ਸੋਹਣਾ ਤਿਆਰ ਕਰਿਆ ਵਾ, ਪਿੱਛੇ ਨੂੰ ਵਧੀਆ ਦਿਖਾਈ ਦਿੰਦਾ ਜੀ ਹਨਾ ਪੂਰਾ।
ਹਾਂ,
ਹੂੰ ਥਣਾ ਥੁਣਾ ਦਾ ਗੈਪ ਵੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣਾ। ਖੋਲ ਦਿਓ ਬਾਈ, ਤੋਰ ਦਿਓ। ਪਿੰਡਾ ਆ ਗਿਆ ਪਤਲਾ, ਕਿਉਂਕਿ ਅਸਲ ਵਿੱਚ ਤੁਹਾਨੂੰ ਆਪਾਂ ਤਿੰਨੇ ਨਗ ਆ ਜਿਹੜੇ ਝੋਟੀਆਂ ਦਿਖਾਵਾਂਗੇ ਪਤਲੇ ਪਿੰਡਿਆਂ ਚ ਕਿ ਨਹੀਂ ਜੀ, ਚਮਕ ਦਮਕ ਵਾਲੀਆਂ ਗੀਆਂ, ਇਹ ਨਹੀਂ ਹੈਗਾ ਵੀ ਲਿੱਸੀਆਂ ਲਾਮੀਆਂ, ਕਿਉਂਕਿ ਜਿਸ ਹਿਸਾਬ ਨਾਲ ਜਿੰਨੀ ਹੂੰ ਤੇ ਇਹਦਾ ਮੁੱਲ ਜੀ ਫਿਰ
ਭਲਾ ਭਲਾ ਜ਼ਰੂਰ ਪਾਈਆਂ ਮੈਨੇ। ਇੱਕ ਤੀਹ ਬਸ ਲੈਣਾ ਹੈ।
ਇੱਕ ਲੱਖ। ਠੀਕ ਆ, ਇੱਕ ਤੀਹ ਬਾਈ ਕਹਿੰਦੇ ਲੈਣਾ ਹੀ ਆ ਬਾਈ। ਬਾਕੀ ਇਹਦੀ ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ, ਚਮਕ ਵਾਲੀ ਝੋਟੀ ਆ ਪੂਰੀ, ਸਮੀ ਭਲੀ ਝੋਟੀ ਕਹਿ ਸਕਦੇ ਆਂਗੇ। ਰੰਗ ਰੂਪ ਬਹੁਤ ਚੰਗਾ ਆ ਗਿਆ, ਸਿੰਗਾਂ ਦੀ ਕੁਆਲਿਟੀ ਚੰਗੀ ਆ, ਥਣ ਜਿਹੜਾ ਬਹੁਤ ਚੰਗਾ ਲੱਗਿਆ ਵਾ, ਹੱਥੀਂ ਚਵਾਈ ਵਾਲਾ ਪੂਰਾ ਚੰਗਾ ਥਣ, ਇਹ ਨਹੀਂ ਹੈਗਾ ਵੀ ਹੱਥ 'ਚ ਨਹੀਂ ਆਉਣਾ ਹੈ ਨਾ ਜੀ, ਬਹੁਤ ਚੰਗਾ ਥਣ ਆ।
ਹੂੰ
ਲੈ ਝੋਲੀ ਝਾਲੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਝੋਲੀ ਆ। ਤੇ ਮੁੱਲ ਇਹਦਾ ਲੈਣ ਦੇਣ ਇੱਕ ਤੀਹ ਆ ਜੀ ਹਨਾ।
ਇੱਕ ਤੀਹ
ਠੀਕ ਹੈ ਜੀ। ਤੇ ਇਧਰੋਂ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਹੈ ਜੀ?
ਆ ਕੱਟੀ। ਇਹ ਪਲੂਣ ਹੈ ਜੀ,
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਦੋ ਤਿੰਨ ਦਿਨ ਹੋ ਗਏ ਜੀ, ਹਜੇ ਤਾਂ ਭਲਾ ਚ ਤੁਰੀ ਫਿਰਦੀ ਐ ਤੇ ਸੀਲ ਠੰਡੀ ਪੂਰੀ ਆ।
ਹੂੰ
ਲਓ ਅਸੀਂ ਚਾਹੇ ਇਹਦੇ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਕਿਆ ਬਾਤ, ਬਾਹਲੀ ਠੰਡੀ ਹੈ ਜੀ ਹਨਾ, ਗਾਵਾਂ ਵਰਗੀ ਹੋਈ ਹੈ ਜੀ।
ਲੈ ਬਸ ਕੋਈ ਉਹ ਨਹੀਂ,
ਹੂੰ ਸਹੀ ਆ, ਠੰਡੀ ਠੰਡੀ ਇਹਨੂੰ ਦੇਖ ਸਕਦੇ ਹੋ ਬਈ, ਕੋਈ ਚੱਕਰ ਹੀ ਨਹੀਂ ਜਾਈਦਾ ਨਾ ਮਾਰਦੀਆਂ ਹਨਾ ਤੁਸੀਂ ਲੈ।
ਕੁਛ ਨਹੀਂ ਕਹਿੰਦੀ।
ਹੂੰ ਕਿਆ ਬਾਤ ਆ, ਬਾਹਲੀ ਨਹੀਂ ਯਾਰ ਠੰਡੀ ਆ। ਹਾਂ ਨੀਲੀ
ਸਾਰੇ ਨਿਸ਼ਾਨ ਪੂਰੇ ਆ, ਨਾ- ਨਾਸਾਂ ਤੇ ਵੀ ਹੈਗਾ
ਸਹੀ ਹੈ ਜੀ, ਨਾਸਾਂ ਤੇ ਵੀ ਆ, ਬਾਕੀ ਪੈਰ ਪੂਰ ਵੀ ਚੈੱਕ ਕਰ ਸਕਦੇ ਹੋ ਡੱਬ, ਹਾਂ ਸੂਹ ਤੇ ਵੀ ਹੈਗਾ ਗਾ ਤੇ ਪੂਛ ਤੇ ਵੀ ਹੈਗਾ ਹਨਾ ਜੀ।
ਸੂਨ ਤੇ ਸਾਰੇ। ਹਾਂ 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 ਬੱਚਾ ਵੀਰੇ ਕੱਟਾ ਹੈਗਾ,
ਤੇ ਬੱਚਾ ਇਹਦੇ ਮਗਰ ਕੀ ਆ ਗਿਆ ਜੀ? ਕੱਟਾ ਦੇਗੀ, ਕੱਟਾ ਬਹੁਤ ਪਿਓਰ ਦੇਗੀ ਹਨਾ।
ਬੱਚੇ ਤਾਂ ਵਧੀਆ ਪਾਊ ਜਿਹੜਾ ਸਾਂਭੂਗਾ।
ਹੂੰ ਸਹੀ ਆ, ਬੱਚੇ ਬਹੁਤ ਵਧੀਆ ਪਾਊਗੀ। ਤੇ ਸਿੰਗਾਂ ਦੀ ਕੁਆਲਿਟੀ ਇਹਦੀ ਵੀ ਮੰਨ ਕੇ ਚੱਲੋ ਵੀ ਬਹੁਤ ਚੰਗੀ ਹੈਗੀ। ਬਾਕੀ ਹੁਣ ਸੂਆ ਮੰਨਿਆ ਵਾ ਕਿਉਂਕਿ ਸੂਈ ਵੀ ਆ ਤਾਜੀ, ਪੰਜ ਸੱਤ ਦਿਨਾਂ 'ਚ ਵਧੀਆ ਇਹਨੇ ਸਰੀਰ ਮਤਲਬ ਸੈੱਟ ਹੋ ਜਾਣਾ ਇਹਦਾ। ਤੇ ਖੋਲੇ ਤੋਰ ਦੇ ਇਹਨੂੰ ਵੀ।
ਖੋਲ ਦੇ।
ਤੇ ਕਿੰਨਾ ਕੁ ਦੁੱਧ ਮਤਲਬ ਹੁਣ ਹੋਊ?
ਇਸ ਟਾਈਮ ਵੀਰੇ ਸੱਤ ਕਿਲੋ ਦੁੱਧ ਹੈਗਾ,
ਹੂੰ, ਕਿੰਨਾ ਕੁ ਦੇ ਦੂ ਜੀ?
ਦਸ ਕਿਲੋ ਖੁੱਲਾ ਡੁੱਲਾ ਦੇ ਦੂ, ਜੇ ਬਾਹਲੀ ਸੇਵਾ ਕਰੂ ਵਾਲਾ ਗਿਆਰਾਂ ਬਾਰਾਂ ਦੇ ਦੂ।
ਠੀਕ ਹੈ ਜੀ।
ਹੈਂ,
ਬਾਕੀ ਥਣ ਗੈਪ ਤੁਸੀਂ ਥਣਾਂ ਦਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਗਾ। ਤੇ ਕਿਵੇਂ ਭਰਦੀ ਹੈ ਜੀ ਸ਼ਾਮ ਤੱਕ ਫਿਰ?
ਵਧੀਆ ਬਣ ਜਾਂਦੀ ਆ, ਰੱਖੂ ਤਾਂ ਅੰਦਰ ਹੀ ਤੇ ਊਂ ਬ- ਬ- ਹੈ ਬਣੂ ਵਧੀਆ।
ਹੂੰ, ਰੱਖੂਗੀ ਫੈਕਸੀ ਮਤਲਬ ਵੀ ਉਹ ਸੋਹਣਾ ਤਿਆਰ ਕਰ ਲੈਂਦੀ ਹੈਗੀ।
ਹਾਂ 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 ਹਾਂ।
ਠੀਕ ਹੈ, ਸੋਹਣਾ ਬਾਈ ਕਹਿੰਦੇ ਤਿਆਰ ਕਰ ਲੈਂਦੀ ਹੈ ਬਾਈ।
ਬਣ
ਤੇ ਨੀਲੀ ਰਾਵੀ ਦਿਖਾਤੀ ਤੁਹਾਨੂੰ ਇਹ। ਤੇ ਇਹਦਾ ਮੁੱਲ ਜੀ?
ਮੁੱਲ ਇਹਦਾ ਇੱਕ ਲੱਖ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ,
ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ। ਬਾਕੀ ਕਰ ਦਿਓਗੇ ਥੋੜਾ ਘਣਾ ਮਾਨਤਾਨ?
ਬਸ ਹਜ਼ਾਰ ਛੱਡਾਂਗੇ, ਤਾਂ ਹੀ ਤਾਂ ਹੀ ਉੱਤੇ ਰੱਖਿਆ ਉਹ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਕਹਿੰਦੇ ਹਜ਼ਾਰ ਰੁਪਇਆ ਬਾਈ ਆਪਾਂ ਛੱਡ ਦਿਆਂਗੇ। ਤੇ ਚਾਰ ਨੰਬਰ ਤੇ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਵੀਰੇ, ਵੀਹ ਦਿਨ ਦੀ ਕੱਚੀ ਹੈ।
ਕਿੰਨ ਹੂੰ, ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ?
ਪਹਿਲੇ ਸੂਏ ਦਸ ਕਿਲੋ ਦਿੱਤਾ ਬਾਈ,
ਹੂੰ, ਐਤਕੀ ਕਿੰਨੀ ਕੁ ਉਮੀਦ ਹੈ ਜੀ?
ਐਤਕੀ ਤਾਂ ਪੰਦਰਾਂ ਕਿਲੋ ਦੁੱਧ ਦੇਣਾ ਚਾਹੀਦਾ ਇਹਨੂੰ, ਜਿਵੇਂ ਸਮੀ ਪਲੀ ਹੈ।
ਬਾਕੀ ਪਲੀ ਵੀ ਬਹੁਤ ਆ ਜੀ, ਹਨਾ?
ਹਾਂ, ਵੱਡੀ ਬਥੇਰੀ ਹੈ।
ਹੂੰ, ਵੱਡੀ ਬਹੁਤ ਆ, ਝੋਲੀ ਵੀ ਬਹੁਤ ਚੰਗੀ ਆ। ਬਾਕੀ ਠੰਡੀ ਦੇਖੋ ਯਾਰ, ਗਾਂ ਵਰਗੀ ਆ ਗਈ, ਆਇਆ ਨਹੀਂ ਹੈਗਾ ਕੋਈ ਚੱਕਰ ਹੀ ਨਹੀਂ ਬਾਈ। ਮੂੰਹ ਨਾਲ ਥਣਾ ਥਣਾ ਤੇ ਹੱਥ ਮਾਰੀ ਜਾਂਦਾ। ਸਾਊ ਸੀਲ ਦਾ ਕਰਮ ਵਾਲੀ ਫੁੱਲ ਆ ਗਈ। ਲੈ ਇਧਰੋਂ ਵੀ ਥਣਾ ਥਣਾ ਦਾ ਗੈਪ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਾਣਾ, ਕੱਲੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾਇਓ ਬਾਈ, ਕਿਉਂਕਿ ਜਦੋਂ ਤਿਆਰ ਹੋਊਗੀ ਸੋਹਣੀ ਇਹਨੇ ਕਰਮ ਵਾਲੇ ਨੇ ਤਿਆਰ ਹੋਣਾਗਾ। ਤੇ ਖੋਲਿਓ ਬਾਈ, ਤੋਰ ਦਿਓ ਇਹਨੂੰ ਵੀ ਖੋਲ ਕੇ। ਤੇ ਇਹਦਾ ਅੱਜ ਕੀ ਮੁੱਲ ਰਹੂਗਾ ਜੀ?
ਇੱਕ ਪਚਵੰਜਾ ਬਸ ਕੱਲੀ ਦਾ ਬ- ਹਾਂ ਮੁੱਲ।
ਕੱਚੀ ਆ। ਇੱਕ ਪਚਵੰਜਾ। ਠੀਕ ਆ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਬਾਈ ਕਹਿੰਦੇ ਇਹਦਾ ਮੁੱਲ ਹੈਗਾ। ਬਾਕੀ ਫੇਸ ਵਗੈਰਾ ਦਾ, ਮੱਥਾ ਮੁੱਥਾ, ਇਹਦੀ ਕੁਆਲਿਟੀ, ਇਹਦੇ ਪਿੱਠ ਪੁੜੇ ਦੀ ਚੌੜਾਈ, ਲੰਬਾਈ ਐਨ ਪੂਰੀ ਆ। ਮੈਂ ਕਹਿਣਾ ਵੀ ਪਲੀ ਵੀ ਹੈਗੀ। ਅਸਲ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਜੀ ਮੰਜਾ ਰਹਿੰਦਾ ਜੀ, ਹਨਾ, ਅਸਲ ਵਿੱਚ ਵੀ।
ਹੂੰ,
ਤੇ ਮੁੱਲ ਇਹਦਾ ਇੱਕ ਲੱਖ ਤੇ ਪਚਵੰਜਾ ਹਜ਼ਾਰ। ਬਾਕੀ ਜੇ ਕੋਈ ਵੀਰ ਆਉਂਦਾ ਛੋਟ ਛੱਪਾ ਹੋ ਜਾਊਗਾ ਜੀ ਦੂਰੋਂ।
ਬਸ ਸੋੜ ਹੀ ਹੋਊਗੀ
ਠੀਕ ਆ, ਛੋਟ ਛੱਪਾ ਬਾਈ ਕਹਿੰਦੇ ਆਏਗਾ ਇਹਦਾ ਕਰ ਦਿਆਂਗੇ।
ਬਸ ਹੋਰ। ਹਾਂ ਮਨ ਤਾਂ ਹਾਂ ਮਨ ਤਾਂ ਹੋ ਜੂ ਛੋੜ ਸੱਪਾ, ਵੱਡੇ ਕੰਮ ਨਹੀਂ ਹੋਣੇ।
ਤੇ ਠੀਕ ਹੈ ਜੀ। ਲਾਸਟ ਵਾਲੀ ਕੱਟੀ ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਸਾਲ ਤੋਂ ਉੱਤੇ ਹੋਊ, ਮਹੀਨਾ ਖੰਡ, ਤੇਰਾਂ ਕੁ ਮਹੀਨਿਆਂ ਦੀ ਕੱਟੀ ਹੋਊਗੀ।
ਤੇਰਾਂ ਕੁ ਮਹੀਨਿਆਂ ਦੀ।
ਹਾਂ।
ਤੇ ਪਤਾ ਜੀ ਕਿਹੜੇ ਸੀਮਨ ਦੀ ਆ ਜਾਂ ਇਹ?
ਨਹੀਂ ਵੀਰੇ, ਸਾਨੂੰ ਐਵੇਂ ਨਹੀਂ ਨਾ ਝੂਠ ਮਾਰਨ ਦਾ ਫਾਇਦਾ ਹੈਗਾ। ਹੈ ਸਾਡੀਆਂ ਆਪਦੀਆਂ ਮਈਆਂ ਦੀ ਆ, ਪਰ ਸਾਨੂੰ ਐ ਨਹੀਂ ਪਤਾ ਸੀਮਨ ਦੇ ਕਿਸਾਨ ਤੋਂ ਕਰਾਈ ਵੀ ਹੈ।
ਹੂੰ, ਕੀ ਰਿਕਾਰਡ ਹੈ ਇਹਦੀ ਮਤਲਬ ਦਾ ਜੀ?
ਅਠਾਰਾਂ ਕਿਲੋ ਦੁੱਧ ਵਾਲੀ ਮਹਿੰ ਦੀ ਕੱਟੀ ਹੈਗੀ।
ਠੀਕ ਹੈ ਜੀ।
ਹਾਂ,
ਬਾਕੀ ਉਮਰ ਦੇ ਹਿਸਾਬ ਨਾਲ ਵੀ ਕੱਦ ਬਹੁਤ ਆ ਜੀ, ਹਨਾ?
ਉਮਰ ਦੇ ਹਿਸਾਬ ਨਾਲ ਕੱਦ ਵਧੀਆ।
ਹੂੰ, ਕੱਦ ਵਧੀਆ ਹੈਗੀ। ਤੇ ਇੱਕ ਗੱਲ ਬਈ ਹੋਰ ਆ ਗਈ, ਇਹਦੀ ਬਰੀਕੀ ਤੁਸੀਂ ਚੈੱਕ ਕਰ ਸਕਦੇ ਹੋ, ਬਰੀਕੀ ਬਹੁਤ ਆ। ਤੇ ਝੋਲੀ ਦੇਖੋ ਪਹਿਲਾਂ ਤਾਂ ਥੱਲੇ, ਬਹੁਤ ਕਮਾਲ ਦੀ ਝੋਲੀ ਹੈਗੀ ਜਿਹੜੀ ਇਹਨੂੰ ਲੱਗੀ ਵੀ ਹੈਗੀ। ਤੇ ਜੇ ਕੱਦ ਦੀ ਗੱਲ ਕਰੀਏ, ਕਿਉਂਕਿ ਜਿਸ ਹਿਸਾਬ ਨਾਲ ਇਹਦੀ ਉਮਰ ਆ, ਕੱਦ ਵੀ ਚੰਗਾ। ਮਦਰ ਦਾ ਰਿਕਾਰਡ ਬਾਈ ਨੇ ਮਤਲਬ ਚੰਗਾ ਦੱਸਿਆ। ਬਾਈ ਆਪਣੇ ਘਰ ਦੀ ਹੈ?
ਇਹ ਘਰ ਦੀਆਂ ਮਈਆਂ ਦੀ ਕੱਟੀ ਹੈ।
ਠੀਕ ਹੈ, ਇਹ ਘਰ ਦੀਆਂ ਦੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਬਾਈ ਹਜ਼ਾਰ ਰੁਪਏ ਲਵਾਂਗੇ।
ਬਾਈ ਹਜ਼ਾਰ ਰੁਪਈਆ।
ਹਾਂ, ਤੋਰ ਦੇ।
ਤੇ ਤੋਰੋਗੇ ਮਾੜਾ ਜਿਹਾ? ਤੋਰ ਦਿਓ ਬਾਈ ਇਹਨੂੰ ਵੀ, ਗੇੜਾ ਜਿਹਾ ਖਵਾ ਦਿਓ। ਤੋਰਾ ਤਾਰਾ ਪਿਆ ਬਾਈ, ਇਹਦਾ ਵੀ ਚੈੱਕ ਕਰਵਾਉਣਾ। ਬਾਕੀ ਤੁਸੀਂ ਇਹਦੀ ਬਰੀਕੀ ਬਰੂਕੀ ਚੈੱਕ ਕਰ ਸਕਦੇ ਹੋ, ਪੂਸ ਪਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹੈਗੀ, ਸੁਨੱਖ ਪਣੇ ਵਾਲੀ ਬਾਈ ਕੱਟੀ ਹੈਗੀ। ਤੇ ਮੁੱਲ ਇਹਦਾ ਜਿਹੜਾ ਲੈਣ ਦੇਣਾ ਬਾਈ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਹੈਗਾ ਇਹਦਾ ਜ਼ਰੂਰ ਕਰ ਦਿਆਂਗੇ।
ਉਹ ਭੈਣ।
ਤੇ ਨਗ ਆਪਾਂ ਤੁਹਾਨੂੰ ਦਿਖਾ ਤੇ ਬਾਈ ਪੰਜ, ਜੇ ਤੁਹਾਨੂੰ ਪੰਜਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।